ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਰੋਜ਼ ਦੀ ਤਰ੍ਹਾਂ ਆਪਾਂ ਵੀਡੀਓ ਸ਼ੁਰੂ। ਤੇ ਆਪਾਂ ਤੁਹਾਡੇ ਪਹਿਲਾਂ ਨਾਮ ਬੋਲਾਂਗੇ ਤੇ ਫਿਰ ਇੱਕ ਬਹੁਤ ਹੀ ਵਧੀਆ ਆਪਾਂ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੈਸੇ ਤੁਹਾਨੂੰ ਆਪਾਂ ਦੱਸਾਂਗੇ, ਬੋਲ ਕੇ ਹੀ ਦੱਸਾਂਗੇ। ਕਿਸ ਭੈਣ ਨੇ ਕਮੈਂਟ ਕੀਤਾ ਆਪਾਂ ਨੂੰ ਕਿ ਨੈਚੁਰਲ ਡਾਈ ਬਾਰੇ ਦੱਸੋ, ਤੇ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਤੁਹਾਡੇ ਨਾਲ। ਤੇ ਚਲੋ ਜੀ, ਪਹਿਲਾਂ ਆਪਾਂ ਨਾਮ ਬੋਲਦੇ ਹਾਂ ਤੁਹਾਡੇ। ਤੇ ਹਾਂਜੀ, ਪਹਿਲਾ ਕਮੈਂਟ, ਹਾਂਜੀ, ਮਨਦੀਪ ਕੌਰ ਚੀਮਾ ਪਿੰਡ ਵਾਲੇ, ਤੇ ਉਹਨਾਂ ਨੇ ਪੁੱਛਿਆ ਹੈ ਆਪਣਾ ਹਾਲ ਚਾਲ। ਤੇ ਹਾਂਜੀ ਦੀਦੀ, ਅਸੀਂ ਠੀਕ ਠਾਕ ਹਾਂ, ਤੇ ਤੁਸੀਂ ਦੱਸੋ, ਠੀਕ ਠਾਕ ਆ ਸਾਰੀ ਫੈਮਿਲੀ? ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਦੇਖਦੇ ਹੋ, ਕਮੈਂਟ ਵੀ ਕਰਦੇ ਹੋ ਸਾਰੀਆਂ ਵੀਡੀਓ ਤੇ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਖੁਸ਼ਵੰਤ ਢਿੱਲੋਂ, ਮੌੜ ਮੰਡੀ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ ਔਰ ਕਮੈਂਟ ਕਰਨ ਵਾਸਤੇ। ਗੁਰਮੀਤ ਕੌਰ ਮਲੋਟ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਕੋਈ ਗੱਲ ਨਹੀਂ, ਆਪਾਂ ਜਿਹੜੇ ਟੌਪਿਕ ਤੇ ਤੁਸੀਂ ਕਿਹਾ, ਆਪਾਂ ਜ਼ਰੂਰ ਵੀਡੀਓ ਬਣਾਵਾਂਗੇ ਅੱਗੇ। ਤੇ ਹਾਂਜੀ, ਮਲਕੀਤ ਬਰਨਾਲਾ, ਇਹਨਾਂ ਨੇ ਆਪਾਂ ਨੂੰ ਪੁੱਛਿਆ ਏ ਕਿ ਨੈਚੁਰਲ ਡਾਈ ਬਾਰੇ ਦੱਸੋ। ਹਾਂਜੀ, ਆਪਾਂ ਇਸੇ ਬਾਰੇ ਅੱਜ ਗੱਲਬਾਤ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ ਤੇ ਕਮੈਂਟ ਕਰਨ ਵਾਸਤੇ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕਿਰਨ <coughs> ਸੌਰੀ, ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਵਰਨਜੀਤ ਕੌਰ ਸੋਥੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹੋਰ ਸੁਣਾਓ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੀ ਫੈਮਿਲੀ? ਤੇ ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਹੋਰ ਦੱਸੋ ਜੀ, ਠੀਕ ਠਾਕ ਹੋ? ਸਾਰਾ ਪਰਿਵਾਰ ਠੀਕ ਠਾਕ ਆ? ਜਰੂਰ ਦੱਸਿਆ ਕਰੋ ਤੁਸੀਂ ਆਪਣੇ ਫੈਮਿਲੀ ਬਾਰੇ ਵੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ, ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਏ ਕਿ ਜਦੋਂ ਤੁਹਾਡੇ ਮੈਸੇਜ ਦੇਖੀਦੇ ਆ ਨਾ। ਤੇ ਮੈਨੂੰ ਵੀ ਆਦਤ ਪਈ ਹੋਈ ਆ, ਮੈਂ ਚੈੱਕ ਕਰਦੀ ਰਹਿੰਦੀ ਆ ਕਿ ਮੈਸੇਜ ਆਏ ਆ, ਅੱਜ ਇਸ ਭੈਣ ਦਾ ਮੈਸੇਜ ਨਹੀਂ ਆਇਆ, ਪਤਾ ਨਹੀਂ ਕੀ ਗੱਲ ਹੈ, ਮੈਨੂੰ ਫਿਕਰ ਜਿਹੀ ਹੋਣ ਲੱਗ ਜਾਂਦੀ ਹੈ। ਤੇ ਜ਼ਰੂਰ ਤੁਸੀਂ ਮੈਸੇਜ ਕਰਿਆ ਕਰੋ, ਦੱਸਿਆ ਕਰੋ ਕਿ ਠੀਕ ਠਾਕ ਹੋ। ਤੇ ਜ਼ਰੂਰ ਬਸ 2 ਮਿੰਟ ਕੱਢ ਕੇ ਤੁਸੀਂ ਮੈਸੇਜ ਕਰ ਦਿਆ ਕਰੋ ਤੇ ਮੈਨੂੰ ਵੀ ਐਂ ਜੇ ਹੋ ਜਾਂਦਾ ਕਿ ਚਲੋ ਮੈਸੇਜ ਆ ਗਿਆ। ਤੇ ਮੈਨੂੰ ਐਂ ਲੱਗਦਾ ਏ ਕਿ ਆਪਣੀ ਫੈਮਿਲੀ ਦੇ ਵਾਂਗੂ ਹੀ ਤੁਹਾਡੀ ਵੀ ਮੈਨੂੰ ਐਂ ਚਿੰਤਾ ਜਿਹੀ ਹੁੰਦੀ ਹੈ ਕਿ ਅੱਜ ਨਾ ਇਸ ਭੈਣ ਨੇ ਮੈਸੇਜ ਨਹੀਂ ਕੀਤਾ। ਤੇ ਉਹ ਮਨਦੀਪ ਭੈਣ ਜੀ ਆ ਚੀਮਾ ਪਿੰਡ ਵਾਲੇ, ਉਹ ਡੇਲੀ ਉਹਨਾਂ ਨੇ ਵੀ ਮੈਸੇਜ ਕਰਨਾ ਹੀ ਕਰਨਾ। ਤੇ ਉਹ ਕਈ ਵਾਰ ਹੋ ਜਾਂਦਾ ਏ, ਉਹ ਸਭ ਤੋਂ ਪਹਿਲਾਂ ਮੈਸੇਜ ਉਹੀ ਕਰਦੇ, ਜਿੱਦੇ ਉਹਨਾਂ ਦਾ ਪਹਿਲਾਂ ਨਹੀਂ ਆਉਂਦਾ ਤੇ ਮੈਨੂੰ ਐਂ ਜਿਹਾ ਲੱਗਦਾ ਹੁੰਦਾ ਕਿ ਅੱਜ ਭੈਣ ਜੀ ਨੇ ਮੈਸੇਜ ਨਹੀਂ ਕੀਤਾ, ਪਤਾ ਨਹੀਂ ਕਿਵੇਂ ਆ, ਠੀਕ ਠਾਕ ਹੈ। ਤੇ ਮੈਨੂੰ ਐਦਾਂ ਜਿਹਾ ਲੱਗਦਾ ਰਹਿੰਦਾ ਹੈ। ਤੇ ਇਸ ਕਰਕੇ ਤੁਸੀਂ ਜ਼ਰੂਰ ਮੈਸੇਜ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਤੇ ਚਲੋ ਜੀ, ਆਪਾਂ ਵੀਡੀਓ, ਮਲਕੀਤ ਕੌਰ ਜਿਹੜੀ ਭੈਣ ਆ, ਉਹਨਾਂ ਨੇ ਪੁੱਛਿਆ ਆਪਾਂ ਨੂੰ ਬਰਨਾਲੇ ਵਾਲਿਆਂ ਨੇ ਕਿ ਨੈਚੁਰਲ ਡਾਈ ਦੱਸੋ। ਦੇਖੋ ਜੀ, ਨੈਚੁਰਲ ਡਾਈ ਵੈਸੇ ਆਪਾਂ ਜਿਵੇਂ ਕਹਿ ਦਿੰਦੇ ਹਾਂ ਨਾ ਵੀ ਫੇਕ ਵੀਡੀਓ ਬਣਾਉਂਦੇ, ਆਪਾਂ ਉਹ ਕੰਮ ਨਹੀਂ ਕਰਦੇ। ਤੇ ਕੋਈ ਕਿਵੇਂ ਕਹਿ ਦਿੰਦਾ, ਕੋਈ ਕਿਵੇਂ ਕਹਿ ਦਿੰਦਾ ਕਿ ਵਾਲ ਕਾਲੇ ਹੋ ਜਾਂਦੇ ਆ। ਜਿਹੜੇ ਤਾਂ ਘਰੇਲੂ ਆ, ਨਹੀਂ ਕਾਲੇ ਨਹੀਂ ਹੁੰਦੇ। ਤੇ ਜਿਹੜੇ ਆਪਾਂ ਬਾਜ਼ਾਰੋਂ ਚੀਜ਼ ਲੈ ਕੇ ਆਉਣੇ ਆ, ਉਹਦੇ ਵਿੱਚ ਜ਼ਰੂਰ ਕੈਮੀਕਲ ਹੁੰਦਾ ਹੀ ਹੁੰਦਾ ਏ। ਤੇ ਵੈਸੇ ਜਿਵੇਂ ਕਹਿੰਦੇ ਕਿ ਖਾਦੀ ਮਹਿੰਦੀ ਆ, ਵੀ ਉਹਦੇ ਵਿੱਚ ਘੱਟ ਹੁੰਦਾ ਏ ਕੈਮੀਕਲ। ਤੇ ਜੇ ਤੁਹਾਨੂੰ ਉਹ ਸੂਟ ਕਰਦੀ, ਤੁਸੀਂ ਉਹ ਟਰਾਈ ਕਰ ਸਕਦੇ ਹੋ। ਤੇ ਜੇ ਤੁਹਾਨੂੰ ਉਹ ਵੀ ਨਹੀਂ ਸੂਟ ਕਰਦੀ, ਤੇ ਫਿਰ ਤੁਸੀਂ ਮਤਲਬ ਨੈਚੁਰਲ ਜਿਹੜੀ ਮਹਿੰਦੀ ਹੁੰਦੀ ਆ, ਤੁਸੀਂ ਇਦਾਂ ਕਰਿਆ ਕਰੋ ਕਿ ਚਾਹ ਪੱਤੀ ਜਿਹੜੀ ਹੁੰਦੀ ਆ, ਉਹਨੂੰ ਉਬਾਲ ਲਿਆ ਕਰੋ ਪਹਿਲਾਂ। ਮੈਂ ਤੁਹਾਨੂੰ ਸਮਝਾ ਦਿੰਨੀ ਆ, ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖ ਕੇ ਉਸੇ ਤਰੀਕੇ ਦੇ ਨਾਲ ਬਣਾ ਲਿਓ ਤੇ ਵਧੀਆ ਤੁਹਾਡੇ ਮਤਲਬ ਹੋਊਗਾ, ਰਿਜ਼ਲਟ ਵਧੀਆ ਆਊਗਾ। ਤੁਸੀਂ ਕੀ ਕਰਨਾ, ਨੈਚੁਰਲ ਮਹਿੰਦੀ ਲੈਣੀ ਆ ਤੇ ਤੁਸੀਂ ਪਹਿਲਾਂ ਚਾਹ ਪੱਤੀ ਦਾ ਪਾਣੀ, ਤੁਸੀਂ ਇੱਕ ਗਲਾਸ ਪਾਣੀ ਦਾ ਪਾ ਲਿਓ ਪਤੀਲੇ, ਟੌਫੀ ਵਿੱਚ, ਕੁਛ ਵੀ ਤੁਸੀਂ ਜਿਹੜਾ ਪੈਨ ਵਗੈਰਾ ਯੂਜ਼ ਕਰਦੇ ਹੋ। ਇੱਕ ਗਲਾਸ ਪਾਣੀ ਦਾ ਪਾ ਕੇ ਉਹਦੇ ਵਿੱਚ ਚਮਚਾ, ਡੇਢ ਚਮਚਾ ਭਰ ਕੇ ਤੁਸੀਂ ਚਾਹ ਪੱਤੀ ਦਾ ਪਾਉਣਾ ਹੈ। ਫਿਰ ਉਹਦੇ ਵਿੱਚ 6-7 ਲੌਂਗ ਪਾਉਣੇ ਆ ਵਿੱਚ ਉਹਦੇ। ਲੌਂਗ ਪਾ ਲਿਓ, 6-7 ਲੌਂਗ ਪਾਉਣੇ ਆ। ਤੇ ਉਹਨੂੰ ਤੁਸੀਂ ਉਬਾਲਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਉਹਨੂੰ ਉਬਾਲ ਲਿਆ ਜਦੋਂ, ਤੇ ਉਹ ਜਦੋਂ ਅੱਧਾ ਕੁ ਗਲਾਸ ਰਹਿ ਗਿਆ, ਅੱਧਾ ਸੜ ਗਿਆ, ਓਨਾ ਟਾਈਮ ਤੁਸੀਂ ਉਹਨੂੰ ਉਬਾਲਣਾ ਹੈ। ਫਿਰ ਉਹਨੂੰ ਠੰਡਾ ਕਰਕੇ ਜਿਹੜੀ ਤੁਸੀਂ ਨੈਚੁਰਲ ਮਹਿੰਦੀ ਲਈ ਹੋਊਗੀ, ਉਸ ਮਹਿੰਦੀ ਨੂੰ ਉਹਦੇ ਨਾਲ ਘੋਲਣਾ ਹੈ। ਉਹਦੇ ਵਿੱਚ ਬਾਅਦ ਵਿੱਚ ਕੀ ਕਰਨਾ ਤੁਸੀਂ, ਫਿਰ ਤੁਸੀਂ ਕੌਫੀ ਦਾ ਇੱਕ ਪਾਊਚ ਤੁਸੀਂ ਕੌਫੀ ਦਾ ਪਾ ਦੇਣਾ ਉਹਦੇ ਵਿੱਚ। ਤੇ ਲੋਹੇ ਦਾ ਬਰਤਨ ਹੋਵੇ ਤਾਂ ਬਹੁਤ ਵਧੀਆ ਹੈ, ਤੇ ਨਹੀਂ ਫਿਰ ਤੁਸੀਂ ਕੰਚ ਦੇ ਬਰਤਨ ਦੇ ਵਿੱਚ ਭਿਉਂ ਕੇ ਰੱਖਿਓ। ਜ਼ਿਆਦਾ ਤਾਂ ਇਹ ਹੁੰਦਾ ਕਿ ਲੋਹੇ ਦਾ ਬਰਤਨ ਹੋਵੇ ਤਾਂ ਬਹੁਤ ਵਧੀਆ ਹੈ। ਤੇ ਉਹਦੇ ਵਿੱਚ ਤੁਸੀਂ ਪਾਇਓ ਆਪਣਾ ਆਮਲਾ ਪਾਊਡਰ ਵੀ ਪਾ ਲਿਓ ਵਿੱਚ। ਜਦੋਂ ਤੁਸੀਂ ਮਹਿੰਦੀ ਘੋਲੋਗੇ ਨਾ, ਤੇ ਮਹਿੰਦੀ ਦੇ ਨਾਲ ਹੀ ਇੱਕ ਚਮਚਾ ਭਰ ਕੇ ਆਮਲਾ ਪਾਊਡਰ ਪਾਇਓ ਤੇ ਉਹਨੂੰ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦਿਓ ਤੇ ਸਵੇਰ ਤੁਸੀਂ ਦੂਸਰੇ ਦਿਨ ਲਗਾ ਲਿਓ ਤੇ 2-2.5 ਘੰਟੇ ਲਗਾ ਕੇ ਤੁਸੀਂ ਰੱਖ ਲਿਓ ਤੇ ਉਹਦਾ ਕਲਰ ਵਧੀਆ ਹੋਊਗਾ। ਕਿਉਂਕਿ ਇਹ ਹੈ ਕਿ ਇਹ ਚੀਜ਼ ਜਿਹੜੀ ਇੱਕ ਨੈਚੁਰਲ ਆਪਣੀ ਰਮੇਡੀ ਬਣ ਕੇ ਤਿਆਰ ਹੋਊਗੀ। ਤੇ ਜਿਹੜੇ ਦੂਸਰੀਆਂ ਆਪਾਂ ਕਹਿੰਦੇ ਆ ਕਿ ਕੋਈ ਵੀ ਦੱਸਦੇ ਆ ਲੋਕ ਹਨਾ ਵੀ ਤੁਸੀਂ ਆਹ ਲਾ ਲਓ, ਤੁਸੀਂ ਉਹ ਲਾ ਲਓ, ਮੈਨੂੰ ਨਹੀਂ ਲੱਗਦਾ ਕਿ ਉਹਦੇ ਨਾਲ ਕੁਝ ਵੀ ਫਰਕ ਪੈਂਦਾ ਏ। ਉਹ ਸਿਰਫ ਨਾ ਬਕਵਾਸ ਐ, ਐਵੇਂ ਵੀਡੀਓ ਜਿਵੇਂ ਵਿਊ ਲੈਣ ਵਾਸਤੇ ਹਨਾ ਵੀਡੀਓ ਬਣਾਈ ਜਾਂਦੇ ਲੋਕੀ, ਫੇਕ ਵੀਡੀਓ। ਜੇ ਇਦਾਂ ਆਉਂਦਾ ਹੋਵੇ ਤਾਂ ਫਿਰ ਲੋਕ ਕਲਰ ਕਿਉਂ ਕਰਨ? ਤੇ ਇਹ ਇੱਕ ਮਹਿੰਦੀ ਹੈ ਜਿਹੜੀ ਨੈਚੁਰਲ ਮਹਿੰਦੀ ਬਣ ਕੇ ਤਿਆਰ ਹੋਊਗੀ ਤੇ ਮਹਿੰਦੀ ਦਾ ਕੋਈ ਸਾਈਡ ਇਫੈਕਟ ਨਹੀਂ ਹੋਊਗਾ। ਤੁਸੀਂ ਇੰਨਾ ਕੰਮ ਕਰ ਸਕਦੇ ਹੋ। ਬਾਕੀ ਕੋਈ ਵੀ ਨੈਚੁਰਲ ਐਸੀ ਡਾਈ ਨਹੀਂ ਕਿ ਜਿਹੜੇ ਤੁਹਾਡੇ ਤੁਰੰਤ ਹੀ ਵਾਲ ਕਾਲੇ ਕਰ ਦੇਵੇ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੈਂ ਗਲਤ ਇਨਫੋਰਮੇਸ਼ਨ ਕਿਸੇ ਨੂੰ ਵੀ ਦੇਣਾ ਨਹੀਂ ਚਾਹੁੰਦੀ, ਹੈ ਨਾ। ਮੈਨੂੰ ਇਹ ਹੁੰਦਾ ਕਿ ਜਿਹੜੇ ਮੇਰੇ ਨਾਲ ਜੁੜੇ ਆ, ਉਹ ਇੰਨਾ ਵਿਸ਼ਵਾਸ ਕਰਦੇ ਆ, ਵੈਸੇ ਹੀ ਮੈਂ ਬਣਾ ਕੇ ਕੁਝ ਦਿਖਾ ਦੇਵਾਂ ਕਿ ਤੁਸੀਂ ਇਹਦੇ ਨਾਲ ਕਰ ਲਓ, ਅਗਲੇ ਨੂੰ ਕੁਝ ਵੀ ਫਰਕ ਨਾ ਪਵੇ, ਤੇ ਐਵੇਂ ਟਾਈਮ ਵੇਸਟ ਕਰਨ ਦਾ ਫਾਇਦਾ ਕੋਈ ਨਹੀਂ ਹੁੰਦਾ ਨਾ। ਤੇ ਇਸ ਕਰਕੇ ਮੈਨੂੰ ਇਹ ਲੱਗਦਾ, ਹਾਂ, ਜਿਨ੍ਹਾਂ ਦੀ ਏਜ ਥੋੜੀ ਆ, ਕਿਉਂਕਿ ਜੇ 30 ਪਲੱਸ ਹੋ ਗਏ ਹੋ ਨਾ ਤੁਸੀਂ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਮਤਲਬ ਜਿਹੜੀ ਨੈਚੁਰਲ ਰਮੇਡੀ ਆ, ਜਿਵੇਂ ਦੱਸਦੇ ਆ, ਕੋਈ ਤਾਂ ਕਹੂਗਾ ਤੁਸੀਂ ਪਿਆਜ਼ ਦੇ ਛਿਲਕੇ ਉਹਨਾਂ ਨੂੰ ਭੁੰਨ ਲਓ, ਕੋਈ ਕਹਿੰਦੇ ਤੁਸੀਂ ਹਲਦੀ ਲਾ ਲਓ ਭੁੰਨ ਕੇ, ਉਹਦੇ ਨਾਲ ਤੁਹਾਡੇ ਵਾਲ ਕਾਲੇ ਹੋ ਜਾਣਗੇ। ਬਿਲਕੁਲ ਨਹੀਂ ਹੁੰਦੇ ਜੀ। ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਪਈਆਂ ਹੋਈਆਂ ਇਹ ਵਾਲੀਆਂ, ਤੇ ਇਹ ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ, ਬਿਲਕੁਲ ਕੁਝ ਫਰਕ ਨਹੀਂ ਪਵੇਗਾ। ਤੇ ਤੁਸੀਂ ਮਹਿੰਦੀ ਯੂਜ਼ ਕਰ ਸਕਦੇ ਹੋ, ਕਿਉਂਕਿ ਜੇ ਤੁਹਾਨੂੰ ਹੋਰ ਕੋਈ ਕਲਰ ਨਹੀਂ ਯੂਜ਼ ਕਰਦਾ, ਤੇ ਜੇ ਨਹੀਂ ਤੁਸੀਂ ਮਹਿੰਦੀ ਵੀ ਨਹੀਂ ਲਗਾਉਣਾ ਚਾਹੁੰਦੇ, ਫਿਰ ਤੁਸੀਂ ਖਾਦੀ ਮਹਿੰਦੀ ਉਹ ਲਗਾ ਸਕਦੇ ਹੋ। ਉਹਦੇ ਵਿੱਚ ਕੈਮੀਕਲ ਹੁੰਦਾ ਹੈ, ਇਹ ਨਹੀਂ ਕਿ ਉਹ ਕੈਮੀਕਲ ਫ੍ਰੀ ਨਹੀਂ ਹੈਗਾ, ਉਹਦੇ ਵਿੱਚ ਵੀ ਕੈਮੀਕਲ ਹੁੰਦਾ ਹੈ। ਤੇ ਪਰ ਇਹ ਹੈ ਕਿ ਉਹਦੇ ਨਾਲ ਕੀ ਹੁੰਦਾ ਹੈ ਕਿ ਕੈਮੀਕਲ ਬਹੁਤ ਹੀ ਨਾ ਘੱਟ ਮਾਤਰਾ ਦੇ ਵਿੱਚ ਉਹਦੇ ਵਿੱਚ ਪਾਏ ਜਾਂਦੇ ਆ, ਤੇ ਤੁਸੀਂ ਉਹ ਲਗਾ ਸਕਦੇ ਹੋ। ਤੇ ਨਹੀਂ ਤਾਂ ਤੁਸੀਂ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮਹਿੰਦੀ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਲਿਓ। ਤੇ ਮੇਰੇ ਵਾਲ ਹੈ ਥੋੜੇ ਥੋੜੇ ਹੈਗੇ ਆ ਜੀ, ਜ਼ਿਆਦਾ ਨਹੀਂ ਮੇਰੇ ਮਤਲਬ ਚਿੱਟੇ ਨਹੀਂ ਹੈਗੇ, ਤੇ ਪਰ ਹੈਗੇ ਆ ਥੋੜੇ ਥੋੜੇ। ਤੇ ਮੈਨੂੰ ਇਹ ਹੁੰਦਾ ਹੈ ਕਿ ਚਲੋ ਕੁਝ ਵੀ ਨਹੀਂ ਲਗਾਓ, ਜਾਂ ਮੈਂ ਵੈਸੇ ਜਿਹੜੀ ਸਿੰਪਲ ਵਾਲੀ ਮਹਿੰਦੀ ਤੁਹਾਨੂੰ ਦੱਸ ਰਹੀ ਹਾਂ, ਮੈਂ ਉਸ ਤਰੀਕੇ ਦੀ ਲਗਾ ਲੈਂਦੀ ਹਾਂ ਕਦੇ ਮਹੀਨੇ 2 ਮਹੀਨਿਆਂ ਬਾਅਦ। ਤੇ ਇੱਕ ਮੈਂ ਤੁਹਾਨੂੰ ਤੇਲ ਦੱਸ ਦਿੰਨੀ ਆ।
ਕਿ ਤੁਸੀਂ ਤੇਲ ਆ ਮੇਰੇ ਕੋਲੇ ਬਣਾ ਕੇ ਰੱਖਿਆ ਹੋਇਆ ਹੈ, ਮੈਂ ਇਹ ਵਾਲਾ ਤੇਲ ਯੂਜ਼ ਕਰਦੀ ਆ। ਇਹਦੇ ਨਾਲ ਵਾਲ ਆਪਣੇ ਵਧੀਆ ਹੈਲਦੀ ਰਹਿੰਦੇ ਆ, ਵੱਧ ਵੀ ਜਾਂਦੇ ਆ। ਮੇਰੇ ਨਾ ਇੰਨੀ ਇੰਨੀ ਕਟਿੰਗ ਕਰਵਾ ਲਈ ਸੀਗੀ ਮੈਂ, ਬਿਲਕੁਲ ਹੀ ਛੋਟੇ ਹੋ ਗਏ ਸੀ ਤੇ ਇਹ ਮੈਂ ਤੇਲ ਲਾਇਆ ਤੇ ਮੇਰੇ ਕਾਫੀ ਥਿੱਕ ਤੇ ਵਧੀਆ ਮਤਲਬ ਹੈਲਦੀ ਵਾਲ ਹੋ ਗਏ ਆ, ਫੇਰ ਲੰਬੇ ਹੋ ਗਏ ਆ। ਇਹਦੇ ਵਿੱਚ ਆਪਾਂ ਕੀ ਪਾਉਣਾ, ਆਪਾਂ ਸਰੋਂ ਦਾ ਤੇਲ ਆ ਜਿਹੜਾ ਆਪਾਂ ਘਰੇ ਕਢਵਾਈ ਸਰੋਂ, ਉਹ ਵਾਲਾ ਤੇਲ ਆ ਆਪਣੇ ਕੋਲੇ। ਇਹਦੇ ਵਿੱਚ ਆਪਾਂ ਕੀ ਪਾਇਆ ਹੈ, ਕਲੌਂਜੀ, ਕਲੌਂਜੀ ਤੇ ਮੇਥੀ, ਜੋ ਮੇਥੇ ਹੁੰਦੇ ਮੋਟੇ ਵਾਲੇ ਮੇਥੇ, ਇੱਕ ਮੇਥੀ ਹੁੰਦੀ ਬਰੀਕ ਵਾਲੀ, ਇੱਕ ਮੋਟੇ ਵਾਲੇ ਮੇਥੇ। ਉਹ ਆਪਾਂ ਕੀ ਕਰਨਾ, ਆਪਾਂ ਕੋਈ ਵੀ ਔਖਾ ਨਹੀਂ ਹੈ ਕੰਮ। ਆਪਾਂ ਜਿਹੜਾ ਮਤਲਬ ਆਪਣੇ ਘਰ ਦਾ ਸਰੋਂ ਦਾ ਤੇਲ ਬਣਿਆ ਹੋਏਗਾ, ਜਾਂ ਕਈ ਵਾਰ ਤਾਂ ਆਪਾਂ ਘਰੇ ਕਢਵਾ ਲੈਂਦੇ ਹਾਂ, ਜੇ ਆਪਾਂ ਘਰੇ ਨਹੀਂ ਕਢਵਾਉਂਦੇ ਤਾਂ ਆਪਾਂ ਨੂੰ ਕੋਈ ਪਿੰਡ ਦੇ ਵਿੱਚ ਜਾਂ ਆਪਾਂ ਸ਼ਹਿਰੋਂ ਕੋਹਲੂ ਦੇ ਉੱਤੋਂ ਲਿਆ ਸਕਦੇ ਹਾਂ ਵੀ ਸਾਨੂੰ ਜਿਹੜਾ ਵਧੀਆ ਤੇਲ ਆ ਉਹ ਦੇ ਦਿਓ, ਠੀਕ ਹੈ। ਤੇ ਉਹ ਆਪਾਂ ਮੇਰੇ ਕੋਲ ਇੰਨੀ ਕੁ ਸ਼ੀਸ਼ੀ ਆ, ਕੰਚ ਦੀ ਆ, ਕੰਚ ਦੀ ਸ਼ੀਸ਼ੀ ਵਿੱਚ ਹੀ ਪਾਉਣਾ ਹੈ। ਤੇ ਇੰਨੀ ਕੁ ਸ਼ੀਸ਼ੀ ਆਪਾਂ ਇੰਨਾ ਕੁ ਤੇਲ ਪਾ ਸਕਦੇ ਹਾਂ, ਮਤਲਬ ਗਲਾਸ, ਅੱਧਾ ਗਲਾਸ ਪਾ ਸਕਦੇ, ਛੋਟੇ ਵਾਲਾ ਗਲਾਸ ਹੋਵੇ ਆਪਾਂ ਅੱਧਾ ਗਲਾਸ ਤੇਲ ਦਾ ਪਾ ਕੇ ਇਹਦੇ ਵਿੱਚ, ਤੇ ਇਹਦੇ ਵਿੱਚ ਆਪਾਂ ਚਮਚਾ, ਡੇਢ ਚਮਚਾ ਭਰ ਕੇ ਮੇਥੀ ਦਾ ਪਾ ਦੇਣਾ, ਮੇਥੇ ਜਿਹੜੇ ਮਤਲਬ ਮੋਟੇ ਮੇਥੇ ਹੁੰਦੇ ਆ, ਤੇ ਚਮਚਾ ਡੇਢ ਚਮਚਾ ਹੀ ਆਪਾਂ ਕਲੌਂਜੀ ਦਾ ਪਾ ਦੇਣਾ ਇਹਦੇ ਵਿੱਚ। ਤੇ ਇਹਨੂੰ ਆਪਾਂ ਇਦਾਂ ਹੀ ਰੱਖ ਦੇਣਾ, ਉਹ ਵਿੱਚ ਹੀ ਆ ਮੇਰਾ ਸਮਾਨ, ਮੈਂ ਕੱਢਿਆ ਨਹੀਂਗਾ, ਵਿੱਚ ਹੀ ਪਿਆ। ਉੱਪਰ ਮੈਂ ਨਾ ਪੋਲੀਥੀਨ ਚੜ੍ਹਾਤਾ, ਕਿਉਂਕਿ ਇਹ ਨਾ ਸਲੈਬ ਤੇ ਰੱਖਦੇ ਆ ਥੰਧਿਆਈ ਲੱਗ ਜਾਂਦੀ ਆ, ਤੇ ਪੋਲੀਥੀਨ ਮੈਂ ਚੜ੍ਹਾਇਆ ਹੋਇਆ, ਨਹੀਂ ਤਾਂ ਉਹ ਦਿਸਦੇ ਆ, ਵਿੱਚ ਹੀ ਪਏ ਹੋਏ ਦਾਣੇ, ਉਹ ਕੱਢੇ ਨਹੀਂ ਮੈਂ। ਤੇ ਉੱਪਰ ਉਹ ਮਤਲਬ ਉੱਪਰੋਂ ਤਾਂ ਸਾਫ਼ ਹੀ ਹੁੰਦਾ, ਜਿਹੜੇ ਦਾਣੇ ਹੁੰਦੇ ਉਹ ਥੱਲੇ ਬਹਿ ਜਾਂਦੇ ਮੇਥੀ ਦੇ ਜਾਂ ਕਲੌਂਜੀ ਦੇ, ਤੇ ਉੱਪਰੋਂ ਤੁਸੀਂ ਤੇਲ ਲਗਾ ਸਕਦੇ ਹੋ। ਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਇਹ ਵੀ ਤੁਹਾਡੇ ਮਤਲਬ ਵਾਲਾਂ ਨੂੰ ਜਿੰਨੇ ਕੁ ਚਿੱਟੇ ਹੋ ਗਏ, ਚਲੋ ਉਹ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿਹੜੇ ਤੁਹਾਡੇ ਰਹਿ ਗਏ ਆ ਕਾਲੇ, ਉਹ ਤੁਹਾਡੇ ਕਾਲੇ ਹੀ ਰਹਿਣਗੇ, ਚਿੱਟੇ ਨਹੀਂ ਹੋਣਗੇ ਜੇ ਤੁਸੀਂ ਇਹ ਵਾਲੀ ਚੀਜ਼ ਬਣਾ ਕੇ ਯੂਜ਼ ਕਰਦੇ ਹੋ। ਕੁਝ ਔਖਾ ਨਹੀਂਗਾ, ਕੋਈ ਉਬਾਲਣਾ ਨਹੀਂ ਇਹਨੂੰ, ਕੋਈ ਕੁਝ ਨਹੀਂ ਕਰਨਾ, ਬਸ ਇਹਨੂੰ ਉਦਾਂ ਹੀ ਰੱਖਣਾ ਹੈ। ਤੇ ਖੁਸ਼ਬੂ ਬਹੁਤ ਸੋਹਣੀ ਆਉਂਦੀ ਜਦੋਂ ਆਪਾਂ ਸਿਰ ਦੇ ਉੱਪਰ ਲਾਉਣੇ ਆ, ਕੋਈ ਇਹ ਨਹੀਂ ਕਿ ਇਹਦੇ ਵਿੱਚੋਂ ਸਮੈਲ ਆਊਗੀ। ਤੇ ਤੁਸੀਂ ਜ਼ਰੂਰ ਬਣਾ ਕੇ ਇਹ ਵਾਲਾ ਤੇਲ ਜ਼ਰੂਰ ਟਰਾਈ ਕਰਿਆ ਕਰੋ। ਤੇ ਬਾਕੀ ਆਪਾਂ ਜਿਹੜੀ ਤੁਹਾਨੂੰ ਦੱਸੀ ਹੈ ਵੀ ਤੁਸੀਂ ਇਸ ਤਰੀਕੇ ਦੇ ਨਾਲ ਮਹਿੰਦੀ ਲਗਾ ਸਕਦੇ ਹੋ। ਤੇ ਜੇ ਆਪਾਂ ਇਹ ਕਹੀਏ ਨਾ ਕਿ ਆਪਾਂ ਨੂੰ ਮਤਲਬ ਬਿਨਾਂ ਕੈਮੀਕਲ ਤੋਂ ਕੋਈ ਵੀ ਡਾਈ ਐਸੀ ਹੋਊਗੀ ਜੋ ਆਪਣੇ ਕਾਲੇ ਵਾਲ ਕਰ ਦੂਗੀ, ਮੈਨੂੰ ਨਹੀਂ ਲੱਗਦਾ ਵੀ ਕਾਲੇ ਵਾਲ ਹੋ ਜਾਣਗੇ, ਠੀਕ ਹੈ ਨਾ। ਤੇ ਤੁਸੀਂ ਮਹਿੰਦੀ ਲਾ ਸਕਦੇ ਹੋ, ਤੇ ਜਾਂ ਤੁਸੀਂ ਜਿਹੜੀ ਤੁਹਾਨੂੰ ਮੈਂ ਦੱਸਿਆ ਕਿ ਖਾਦੀ ਮਹਿੰਦੀ ਹੁੰਦੀ ਹੈ ਨਾ, ਉਹ ਲਗਾ ਸਕਦੇ ਹੋ। ਤੇ ਚਲੋ ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਓਕੇ ਜੀ, ਧੰਨਵਾਦ।